ਆਪਾਂ ਨੂੰ ਕਾਂਡ ਕਰਨਾ ਪਊਗਾ ਇੰਨੇ ਰੁਪਏ ਇਕੱਠੇ ਕਰਨ ਵਾਸਤੇ।
ਇੰਨੇ ਰੁਪਏ ਨਹੀਂ ਹੈਗੇ। ਇੰਨੇ ਰੁਪਏ ਕਰਨ ਵਾਸਤੇ ਕੋਈ ਨਾ ਕੋਈ ਚੀਜ਼ ਦੇ ਬੰਦਾ ਬੰਦਾ ਮਾਰਨਾ ਪਊਗਾ ਆਪਾਂ ਨੂੰ।
ਤਾਂ ਬੰਦਾ ਤਾਂ ਮਾਰਨੀ ਪਊ।
ਜਾਂ ਕੋਈ ਲੁੱਟਣਾ ਪਊਗਾ ਆਪਾਂ ਨੂੰ, ਬੈਂਕ ਲੁੱਟ ਲੈਂਦੇ ਆ।
ਹਾਂ
ਬੜਾ ਪੁਰਾਣਾ ਹੋ ਗਿਆ ਘਰ ਯਾਰ, ਹਨਾ? ਐਵੇਂ ਤਾਂ ਰੁੱਕ ਗਿਆ ਯਾਰ।
ਤਾਇਆ ਓਏ,
ਕੀ ਹਾਲ ਹੈ ਤੇਰੇ?
ਤਾਇਆ ਸਤਿ ਸ੍ਰੀ ਅਕਾਲ।
ਘਰ ਹੀ ਬੜਾ ਪੁਰਾਣਾ ਹੋ ਗਿਆ ਯਾਰ।
ਤਾਇਆ ਜਮਾ ਪੱਟੀ ਮੇਸੀ ਹੋ ਗਈ ਆਪਣੀ ਤਾਂ ਜਮਾ ਓਏ।
ਹੋਰ ਤੇ ਬਹੁਤ ਟਾਈਮ ਹੋ ਗਿਆ ਜੇਲ੍ਹ 'ਚ ਯਾਰ, ਭਾਵੇਂ 20-25 ਸਾਲ ਹੋ ਗਏ ਯਾਰ।
ਤਾਇਆ ਤੂੰ ਕਿੱਧਰ ਭੱਗ ਗਿਆ ਸੀਗਾ ਯਾਰ? ਤਾਇਆ ਦੇਖੀ ਆਪਣਾ ਭੈਣ ਦਾ ਤਾਂ ਕੰਧਾਂ ਕੁੰਧਾਂ ਸਾਰੀਆਂ ਡਿੱਗ ਗਈਆਂ। ਦੇਖੀ ਭੈਣ ਦੇ ਯਾਰ ਨੇ ਸਾਰੀ ਪੱਟੀ ਮੇਸ ਕਰਤੀ ਤੇਰੇ ਘਰੇ ਦੀ ਤਾਂ ਓਏ।
ਬਾਹਲੀ ਮਾੜੀ ਹੋਈ ਆ ਆਪਣੇ ਨਾਲ।
ਆਇਆ ਤਾਂ ਯਾਰ ਤੈਨੂੰ ਦਿਖਾਈਏ ਵਿੱਚ ਕੀ ਕਰਤਾ ਤੂੰ।
ਆਪਾਂ ਚੀਤਾ ਚੀਤਾ ਜਿਹਾ ਕਹਦਾ ਮਾਰਤਾ, ਪਟ ਬਰਬਾਦ ਹੋ ਗਏ।
ਓਏ ਆ ਗਿਆ ਤਾਇਆ।
ਆ ਮੋਟਰਸਾਈਕਲ ਤੇਰਾ ਹੋਏ?
ਉਹ ਮੋਟਰਸਾਈਕਲ ਤਾਂ ਮੇਰੀ ਆ, ਮੈਂ ਖੜਾਤਾ ਸੀ ਇੱਥੇ, ਮੈਂ ਕਿਹਾ ਕੋਈ ਨਾ ਆਉਂਦੇ ਜਾਂਦੇ ਰਹਿੰਦੇ ਹੈਗੇ।
ਉਹਦੇ ਸਫਾਈ ਸਫਾਈ ਤੂੰ ਕਰਦਾ ਰਹਿਣਾ ਹਨਾ?
ਬਾਕੀ ਤਾਂ ਚੋਰੀ ਦਾ ਇਹ ਮੋਟਰਸਾਈਕਲ।
ਅੱਛਾ, ਠੀਕ ਆ, ਤਾਂ ਕੋਈ ਗੱਲ ਨੀ।
ਆ ਇੱਕ ਉਰੇ ਆ, ਉਰੇ ਆ, ਤੈਨੂੰ ਇੱਕ ਹੋਰ ਚੀਜ਼ ਦਿਖਾਉਂ। ਆਹ ਸਾਈਕਲ ਆ ਤੇਰਾ ਲੱਡਾ ਸਾਈਕਲ ਜਿਹੜਾ ਟੂਟੇ ਦਾ, ਮੈਂ ਸੰਭਾਲ ਕੇ ਰੱਖਿਆ ਇਹ।
ਹਾਂ, ਇਹ ਆਪਾਂ ਹਾਂ, ਬਹੁਤ ਪੁਰਾਣਾ ਸਾਈਕਲ ਹੈ ਨਾ ਇਹ ਆਪਣਾ।
ਹਾਂ, ਬੜਾ ਪੁਰਾਣਾ ਸਾਈਕਲ ਆ, ਦੇਖ ਇਹਦੇ ਮੈਂ ਮਿੱਟੀ ਨਹੀਂ ਲੱਗਣ ਦਿੱਤੀ।
ਹੂੰ
ਖੜਾ ਇਹਨੂੰ ਛੱਡ ਤੇ ਖੜਾ ਦੇਣਾ।
ਹੂੰ ਇੱਥੇ ਖੜਾ ਛੱਡ ਆ ਗਏ।
ਹਾਂ ਤਾਇਆ, ਭੈਣ ਦਾ ਯਾਰਾ ਤੇਰੇ ਨਾ ਇੱਥੇ ਘਰ 'ਚ ਬੰਦਾ ਸੀਗਾ, ਉਹਨੇ ਸਾਰੀ ਪੱਟੀ ਮੇਜ਼ ਕਰਤੀ।
ਹਾਂ, ਅੱਛਾ।
ਦੇਖ ਦੇ ਕੀ ਕੁਛ ਰੱਖਿਆ ਇੱਥੇ ਭੈਣ ਦੇ ਯਾਰ ਨੇ। ਆਹ ਢੋਲ ਰੱਖ ਰੱਖਿਆ।
ਬਸ ਇਹ ਆਪਾਂ ਰੱਖ ਲਾਂਗੇ ਹੁਣ, ਆਪਾਂ ਲੈਂਦੇ ਨਹੀਂ ਕਿਸੇ ਨੂੰ, ਕੁਛ ਨਹੀਂ ਲੈਂਦੇ।
ਤਾਇਆ ਕਣਕ ਤਾਂ ਥੋੜੀ ਜਿਹੀ ਰਹਿ ਗਈ, ਥੋੜੀ ਰਹਿ ਗਈ ਬਸ ਇਹ।
ਥੋੜੀ ਆਪਾਂ ਇੰਡੀਆ ਨੇ ਦੇਖ ਕਿੱਥੇ ਰੱਖਣਾ ਪਾਥੀਆਂ ਦੇਖੀ ਨਾ।
ਹਾਂ ਤਾਇਆ ਦੇਖ ਪੱਟੀ ਮੇਜ਼ ਕਰਤੀ ਹੈ ਨਾ। ਆਇਆ ਤੈਨੂੰ ਤਾਇਆ। ਤਾਇਆ ਆਹ ਕਮਰੇ 'ਚ
ਇੱਧਰ ਕੀ ਆਊ?
ਖੁੱਲਦੀ ਨਹੀਂ, ਚ ਤੂੜੀ ਪਾਤੀ ਉਹਨੇ।
ਅੱਛਾ, ਦੇਖ ਕਮਨ
ਹਾਂ ਉਹ ਨਹੀਂ ਨਹੀਂ ਨਾ ਬਸ ਛੱਡ ਪਰੇ ਯਾਰ।
ਤੂੰ ਯਾਰ ਤੂੰ ਜਿਹਾ ਭਰਿਆ ਪਿਆ ਹੁਣ।
ਹੋਰ ਆਹ ਕਮਰਾ ਰੱਖਿਆ ਹੋਇਆ ਆਪਾਂ ਤਾਇਆ, ਇਹ ਤੇਰਾ ਗਾ ਉਹ ਕੋਠੜੀ ਜਦੋਂ ਤੂੰ ਇਹਦੇ ਵਿੱਚ ਲੁਕਦਾ ਹੁੰਦਾ ਸੀਗਾ ਹੈਂ, ਇਹ ਉਹਦੇ ਵਾਸਤੇ ਰੱਖੀ ਸੀਗੀ, ਪਰ ਇਹਦੀ ਵੀ ਪੱਟੀ ਮੇਜ਼ ਜੀ ਕਰਤੀ।
ਹਾਂ, ਸਮਾਨ ਹੀ ਬਾਹਰ ਰੱਖ ਰੱਖਿਆ ਹੋਇਆ।
ਹੈ ਸਮਾਨ ਤਾਂ ਮੈਂ ਤੈਨੂੰ ਕੀ ਦੱਸਾਂ, ਉਹਨੇ ਰੱਖਿਆ ਗਾ ਸਾਰਾ ਕੁਛ।
ਸਮਾਨ ਹੀ ਬਾਹਰ ਰੱਖ ਰੱਖਿਆ।
ਦੇਖ ਕੀ ਕੁਛ ਰੱਖ ਰੱਖਿਆ।
ਮੰਜੇ ਮੁੰਜੇ ਸਾਰੇ ਖਰਾਬ ਕਰਤੇ, ਪਾਵੜੀ ਖੋਲ ਕੇ ਤੇ ਪਏ ਆ।
ਤਾਇਆ ਇੱਕ ਹੋਰ ਗੱਲ ਆ, ਆਪਣੇ ਹਥਿਆਰ ਵੀ ਲੈ ਗਏ ਚੱਕ ਕੇ ਭੈਣ ਦੇ ਇੱਥੇ ਰੱਖੇ ਸੀਗੇ ਜਿਹੜੇ।
ਅੱਛਾ ਯਾਰ, ਹਾਂ, ਅੱਛਾ, ਬਾਹਲੇ ਮਹਿੰਗੇ ਸੀਗੇ।
ਹੋਰ ਬਾਹਲੇ ਮਹਿੰਗੇ ਸੀ। ਮੈਂ ਤੈਨੂੰ ਦੱਸਦਾ, ਜੇ ਤੂੰ ਹੁੰਦਾ ਨਾ ਆਪਾਂ ਇੱਥੇ ਬੰਕਰ ਬਣਾਉਣਾ ਸੀ।
ਹਾਂ ਹਾਂ
ਹਾਂ,
ਆਪਾਂ ਦੇਖਾਂਗੇ ਕੋਈ ਨਾ, ਆਪਾਂ ਗੁਫਾ ਬਣਾਵਾਂਗੇ, ਥੱਲੇ ਕਮਰੇ ਬਣਾਵਾਂਗੇ।
ਗੁਫਾ ਬਣਾਵਾਂਗੇ, ਸਹੀ ਗੱਲ ਆ ਤਾਇਆ।
ਆ ਜਾ ਪਟਾਖਾ ਹਾਂ।
ਹੁਣ ਤੂੰ ਤਾਇਆ ਆ ਗਿਆ ਨਾ, ਹੁਣ ਆਪਾਂ ਫਿੱਟ ਕਰ ਦਾਂਗੇ ਕੰਮ ਜਮਾ। ਬਾਹਰ ਜਾ ਡਰਨਾ ਮੈਂ, ਖੜ ਜਾ।
ਆਟਾ ਹਾਲ ਦੇਖ ਕੇ ਕੰਮ ਹੋਏ।
ਆਹ ਸੀ ਤਾਇਆ ਆਪਣਾ ਵੀਆਈਪੀ ਚਵਾਰਾ। ਹਜੇ ਉਹ ਇੱਕ ਗੱਲ ਹੈ, ਇਹ ਹਜੇ ਵੀ ਸੈੱਟ ਹੈ।
ਸਾਫ ਪੂਰਾ ਰੱਖਿਆ।
ਸਾਫ ਪੂਰਾ। ਉਹ ਫਿਰ ਤੈਨੂੰ ਪਤਾ ਨਹੀਂ ਹੁੰਦਾ, ਮੈਂ ਖੜਾ ਮੇਰੇ ਕਰਕੇ ਸਾਫ ਹੈ। ਬਾਕੀ ਉਹ ਭੈਣ ਦੇ ਯਾਰ ਦੇ ਭਈਏ ਨੇ ਧਰਤੀ ਮੈਂ ਪਾਥੀਆਂ ਪੁੱਥੀਆਂ ਜਾਂਦਾ, ਕੋਈ ਗੱਲ ਨਹੀਂ ਤਾਂ ਕੋਈ ਸੈੱਟ ਨਹੀਂ।
ਕੋਈ ਨਾ, ਮੰਜਾ ਆਪਾਂ ਉਰੇ ਡਾਲਾਂਗੇ।
ਤਾਂ ਉਰੇ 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 ਆ ਸੀਗਾ ਤੇਰਾ ਬੇਬੀ ਉਹ ਦੇਖਣ ਵਾਲਾ।
ਜਿਹੜਾ ਪਟਾਕਾ ਕੱਢ ਕੋਈ ਆਉਂਦਾ ਕੋਈ ਬਸ ਨਹੀਂ ਆਉਂਦੀ ਹੈ ਨਾ।
ਹਾਂ। ਹਾਂ ਪਤਾ ਇੱਧਰ ਦੇਖ।
ਉਹ ਉੱਥੇ ਫਾਇਰ ਵੱਜਿਆ ਸੀ ਨਾ ਉਹ।
ਫਾਇਰ ਵੱਜਿਆ ਸੀ ਤਾਇਆ ਤੇਰੇ, ਯਾਦ ਆ ਨਾ ਤੇਰੇ ਗੱਲ?
ਜਾ ਮੈਂ ਕੱਲੀ ਕੱਲੀ ਕਰਦਾ।
ਕੱਲੀ ਕੱਲੀ ਗੱਲ ਯਾਦ ਆ ਨਾ ਤਾਇਆ, ਫਾਇਰ ਵੱਜਿਆ ਸੀ। ਆਪਾਂ ਹਜੇ ਤੱਕ ਨਹੀਂ ਸ਼ੀਸ਼ਾ ਦਵਾਇਆ ਆਪਣਾ ਨਾ, ਕਿਤਾਬਾਂ 'ਚ ਲਿਖਿਆ ਜਾਊ ਇਹ ਨਾ ਵੀ ਤਾਏ ਦੇ ਫਾਇਰ ਵੱਜਣਾ ਸੀ, ਪਰ ਗੋਲੀ ਨਾ ਸ਼ੀਸ਼ੇ 'ਚ ਵੱਜ ਕੇ ਇੱਧਰ ਟੱਪ ਗਈ।
ਸਹੀ ਗੱਲ। ਆਹ ਟੱਕ ਮੈਂ ਹੀ ਪੱਟਾ ਸੀ।
ਆਹ ਤਖਤਾ ਤੂੰ ਹੀ ਪੱਟਤਾ ਸੀ ਉਹਦੇ ਨਾਲ ਚੌਰੇ ਨਾਲ ਲੜ ਕੇ।
ਜਦੋਂ ਭੱਜਿਆ ਸੀ। ਹਾਂ।
ਹਾਂ, ਕਹਿੰਦਾ ਭੈਣ ਦਾ ਯਾਰ ਮੰਡ ਆ ਲੈ ਦੇਖ ਲਾ, ਚੌਰਾ ਆਪਣੇ ਭੈਣ ਦਾ ਚਵਾਰੇ 'ਚ ਵੜ ਗਿਆ। ਹਾਂ।
ਅੱਛਾ।
ਤੇ ਤਾਇਆ ਤੇਰੇ ਯਾਰ ਨੀ ਤੂੰ ਲੱਤ ਮਾਰੀ ਸੀ, ਟੁੱਟ ਗਿਆ ਬਾਹਰ ਤਾਂ ਭੈਣ ਦਾ ਯਾਰਾ, ਤੇ ਫੜ ਲਿਆ ਸੀ ਆਪਾਂ ਚੌਰਾ।
ਹਾਂ, ਫੇਰ ਫੜੇ ਹਾਂ।
ਹਾਂ, ਆਏ ਹੋਣਾ ਸੀ ਬੱਤ।
ਬੰਦਾ ਦਾ ਬਾਹਰ ਪੜਾ ਸੀ।
ਤਾਇਆ ਪਰ ਇੱਧਰ ਥੋੜਾ ਜਿਹਾ ਢਹਿ ਗਿਆ ਯਾਰ ਹਨਾ। ਚੱਲ ਤਾਂ ਤਾਇਆ ਇੱਥੇ ਆਪਾਂ ਬਾਹਰ ਗਰਮੀਆਂ 'ਚ ਪੈਂਦੇ ਹੁੰਦੇ ਸੀ ਹਨਾ।
ਉਹ ਯਾਰ ਖਰਾਬ ਹੋ ਗਿਆ ਸਾਰਾ ਕੁਝ।
ਇੱਧਰ ਦਾ ਕੀ ਕਰਨਾ, ਉਹ ਡਿੱਗਣ ਵਾਲਾ ਭੈਣ ਦਾ, ਉੱਧਰ ਨਹੀਂ ਜਾਂਦੇ ਸੀ ਆਪਾਂ, ਡਿੱਗਣ ਵਾਲਾ ਉਹ ਆਊਟ ਹੋ ਗਿਆ ਥੋੜਾ ਜਿਹਾ ਸਿਸਟਮ।
ਉਹ ਡਿੱਗਣਾ ਹੈਗਾ। ਅੱਛਾ, ਊਂ ਤਾਂ ਵਧੀਆ ਹੈ।
ਹਾਂ ਤਾਇਆ ਵੈਸੇ ਇੱਕ ਯਾਰ ਇੱਥੇ ਫੀਲਿੰਗ ਬਹੁਤ ਵਧੀਆ ਨੇ, ਤੇ ਗਾਡਰ ਗੁੱਡਰ ਪੂਰੇ ਤਾਕੜੇ ਹਜੇ ਵੀ ਉਵੇਂ ਉਵੇਂ ਹੀ ਪਏ ਆ ਇੱਥੇ ਆਪਣੇ।
ਉਹ ਛੱਤ ਬਦਲਣੀ ਪਊ ਇੱਥੋਂ ਦੀ, ਖਰਾਬ ਹੋ ਰਹੀ ਹੈ।
ਇਹ ਤਾਂ ਚਾਚਾ ਹੁਣ ਜਰਾ ਖਰਾਬ ਹੋਈ ਜਾਂਦੀ ਆ, ਬਾਕੀ ਤੇਰੇ ਕੋਲ ਤਾਂ ਕੋਠੀ ਵੀ ਹੈਗੀ ਹੈਗੀ ਹੈ।
ਹੂੰ। ਹਾਂ, ਕੋਠੀ ਤਾਂ ਹੈਗੀ ਆਪਣੀ।
ਪੁਰਾਣਾ ਚੱਲ ਜਿੱਥੇ ਤਾਂ ਤੂੰ ਰਹਿੰਦਾ ਸੀ ਉਹ ਤਾਂ ਗੱਲ ਅੱਡ ਹੀ ਹੈ। ਹੈਂ ਬਹੁਤ ਬਹੁਤ ਮਸਲੇ, ਬਹੁਤ ਮਸਲੇ ਹੋਏ ਨਾ ਆਪਣੇ ਨਾਲ ਇੱਥੇ।
ਹਾਂ, ਪੁਰਾਣੀਆਂ ਚੀਜ਼ਾਂ ਵਧੀਆ ਹੁੰਦੀਆਂ। ਹਾਂ, ਬਾਹਰੇ ਹੋਇਆ।
ਹੂੰ।
ਪੁਰਾਣੀਆਂ ਚੀਜ਼ਾਂ ਵਧੀਆ ਹੁੰਦੀਆਂ, ਸੋਹਣੀਆਂ ਲੱਗਦੀਆਂ ਪੁਰਾਣੀਆਂ ਚੀਜ਼ਾਂ।
ਆਪਾਂ ਇੱਥੇ ਉਹ ਵੀ ਲਿਆਤੀ ਸੀ LCD, ਇੱਥੇ ਲਾਈ ਸੀ, ਉਹ ਵੀ ਭੈਣ ਦਾ ਯਾਰ ਪੱਟ ਪੁੱਟ ਕੇ ਲੈ ਗਿਆ ਪਤਾ ਨਹੀਂ ਕਿਵੇਂ।
ਹਾਂ, ਮੈਂ ਤਾਂ ਰੱਖਣੇ ਰੁਕਣੇ ਤਾਂ ਹੀ ਤਾਂ ਬਣਾਏ ਇਹ ਚੀਜ਼ਾਂ ਲਾਉਣ ਨੂੰ।
ਹਾਂ, ਸਮਾਨ ਪਤਾ ਹੀ ਨਹੀਂ ਲੱਗਦਾ ਕਿੱਧਰ ਗਿਆ ਭੈਣ ਦੇ ਯਾਰ ਇਹਦਾ।
ਇਹ ਲੋਕ ਬੜਾ ਪਟਾਕੇ ਲੈ ਗਏ ਯਾਰ। ਜਦ ਮੈਂ ਜੇਲ੍ਹ ਚ ਵਗ ਗਿਆ ਨਾ ਕੁਛ, ਉਹ ਚੀਤਾ ਜਿਹਾ ਮਾਰਤਾ ਉਹਦਾ ਕਰਕੇ ਜੇਲ੍ਹ ਚ ਜਾਣਾ ਪੈ ਗਿਆ, ਨਹੀਂ ਤਾਂ ਕਿੱਥੇ।
ਹਾਂ ਤੇ ਚਾਚਾ ਦੇਖੋ ਆਪਾਂ ਭੈਣ ਦਾ ਸਰੀਏ ਦੇ ਵਿੱਚ ਪੱਖਾ ਲਾਉਂਦੇ ਆ ਨਾ ਯਾਰ। ਹੁਣ ਪਹਿਲਾਂ ਕੀ ਕਰਦੇ ਲੋ ਆਪਾਂ ਇੱਕ ਪਾਸੇ ਉਹਦਾ ਨਿਕਲ ਗਿਆ, ਉਹ ਕੱਢ ਕੇ ਲੈ ਗਿਆ ਨਾ ਪੱਖਾ, ਮੈਂ ਤੈਨੂੰ ਦੱਸਦਾ ਪਹਿਲਾਂ ਕੀ ਹੁੰਦਾ ਸੀ, ਲੋਕ ਨਾ ਇੱਥੇ ਗਾਡਰ 'ਚ ਪਾ ਦਿੰਦੇ ਪੱਖਾ।
ਹਾਂ, ਉਹ ਛੜੀ ਇੱਕ ਪਾਸੇ ਨਿਕਲਿਆ ਪਿਆ। ਹਾਂ ਹਾਂ
ਆਪਾਂ ਕੀ ਕਰਦੇ, ਆਪਾਂ ਨਵਾਂ ਬਣਾਉਣਾ ਵੀ ਆਪਾਂ ਬਚਾ ਹੀ ਰੱਖਣਾ ਪੱਖਾ, ਪਰ ਰੱਖਾਂਗੇ ਇੱਥੇ ਹੀ।
ਹਾਂ। ਹਾਂ, ਇੱਥੇ ਲਾਵਾਂਗੇ।
ਵੀ ਰੱਖਾਂਗੇ ਕਿਵੇਂ? ਫਿਰ ਆਪਾਂ ਆਹ ਪਾ ਲਿਆ ਸਰੀਆ, ਸਰੀਆ ਪਾ ਕੇ ਰੱਖਿਆ ਫਿਰ ਆਪਾਂ।
ਹਾਂ। ਬਹਾ ਆਪਾਂ ਨਵਾਂ ਲਿਆਵਾਂ ਇੱਕ ਦਿਨ ਤੱਕ ਨਵਾਂ ਲਾ ਲਾਂਗੇ ਉਹਦੇ।
ਚਾਚਾ, ਆਪਾਂ ਇਹਦੀ ਰੈਨੋਵੇਸ਼ਨ ਨਾ ਕਰਾ ਲਈਏ।
ਉਹ ਕੀ ਹੁੰਦਾ?
ਉਹ ਐ ਹੁੰਦਾ ਵੀ ਰੰਗ ਰੁੰਗ ਜਿਹਾ ਕਰ ਦਿੰਦੇ ਹੁੰਦੇ ਆ, ਵਧੀਆ ਸੀਲਿੰਗ ਲਾ ਦਿੰਦੇ, ਡਾਊਨ ਸੀਲਿੰਗ ਲਾ ਦਿੰਦੇ ਆ, ਤੇ ਕਮਰਾ ਐ ਲੱਗੂਗਾ ਵੀ ਭੈਣ ਦੇ ਯਾਰ ਮਹਿਲ 'ਚ ਬੈਠੇ ਹੁੰਦੇ ਆ।
ਅੱਛਾ। ਅੱਛਾ। ਕਿੰਨਾ ਖਰਚਾ? ਕਿੰਨਾ ਖਰਚਾ ਉਹ 'ਚ?
ਖਰਚਾ ਦਿੱਤਾ ਯਾਰ ਆ ਜੂਗਾ ਬਾਬਾ।
ਬਾਹਰ ਕਿੰਨਾ ਕੁ?
ਬਾਹਲਾ ਆਜੂ, ਲੱਖ ਦੋ ਲੱਖ ਦਾ ਆ ਜੂਗਾ।
ਇੰਨਾ ਇੰਨੇ ਰੁਪਏ ਨਹੀਂ ਹੈਗੇ।
ਆਪਾਂ ਨੂੰ ਕਾਂਡ ਕਰਨਾ ਪਊਗਾ ਇੰਨੇ ਰੁਪਏ ਇਕੱਠੇ ਕਰਨ ਵਾਸਤੇ।
ਇੰਨੇ ਰੁਪਏ ਕਰਨ ਵਾਸਤੇ ਕੋਈ ਨਾ ਕੋਈ ਚੀਜ਼ ਦੇ ਬੰਦਾ ਮੁੰਡਾ ਮਾਰਨਾ ਪਊਗਾ ਆਪਾਂ ਨੂੰ।
ਤਾਂ ਬੰਦਾ ਤਾਂ ਮਾਰਨੀ ਪਊ।
ਜਾਂ ਕੋਈ ਲੁੱਟਣਾ ਪਊਗਾ ਆਪਾਂ ਨੂੰ। ਬੈਂਕ ਲੁੱਟ ਲੈਂਦੇ ਆ।
ਹਾਂ, ਮੈਂ ਕਿਹੜਾ ਜੋੜ ਕੇ ਨਾ, ਜੋੜ ਕੇ ਨਾ।
ਹਾਂ। ਉਹ ਡਾਕਟਰਾਂ 'ਚ ਪੈਸੇ ਨਹੀਂ ਇੰਨੇ। ਇਹ ਤਾਂ ਮੈਂ ਦੇਖਿਆ ਉਹ ਮੈਂ ਉਹ ਇਹ ਤਾਂ ਮੈਂ ਜਾ ਕੇ ਆਇਆ ਸੀ।
ਹਾਂ ਚਾਚਾ, ਜਮਾ ਤੂੰ ਸਹੀ। ਚਾਚਾ, ਤੇਰੇ ਹੁਣ ਵੀ ਜ਼ਿਆਦਾ ਯਾਰ ਵੀ ਪੈਸੇ ਨਹੀਂ ਹੈਗੇ ਉੱਥੇ। ਉਹ ਸੱਚੀ ਉਹ ਪੈਸੇ ਨਹੀਂ ਹੈਗੇ ਯਾਰ।
ਉਹ ਮੈਂ ਬੈਂਕ ਮੇਰਾ ਖਾਤਾ ਸੀ ਬੈਂਕ 'ਚ, ਮੈਂ ਜੰਮੂ ਜਾਂਦਾ ਆਉਂਦਾ ਰਹਿੰਦਾ ਸੀਗਾ।
ਅੱਛਾ ਜੀ।
ਹਾਂ, ਆਪਾਂ ਇਹ Mansa ਕਨੀ ਦੇਖਾਂਗੇ ਕੋਈ Mansa ਦੇ ਸ਼ਹਿਰ ਦੇ ਵਿੱਚ ਆਉਂਦੀਆਂ ਨਾ ਬੈਂਕਾਂ।
ਚਾਚਾ Mansa ਨਹੀਂ, ਚਾਚਾ Mansa ਨਹੀਂ, ਦਿੱਲੀ ਹੈ ਐਸਬੀਆਈ ਦਾ ਵੱਡਾ ਬੈਂਕ।
ਹਾਂ। ਹਾਂ, ਉੱਥੇ ਬੰਦੇ ਵਾਲੇ ਚਾਹੀਦੇ ਆਪਾਂ ਨੂੰ ਹਨਾ।
ਬੰਦੇ ਵਾਲੇ ਚਾਹੀਦੇ ਨਾ, ਫਿਰ ਆਪਾਂ Mansa ਹੀ ਜਾਏ ਆਉਣਾ, ਨੇੜੇ ਹੀ ਹੈ।
Mansa ਨੇੜੇ ਆ।
ਆਪਾਂ ਐਂ ਕਰਾਂਗੇ, ਹੌਲੀ ਹੌਲੀ ਕਰਾਂਗੇ। ਆਪਾਂ Mansa ਤੋਂ ਚੱਕ ਲਾਂਗੇ, ਫਿਰ ਹੌਲੀ ਹੌਲੀ ਆਪਾਂ ਜਾਵਾਂਗੇ ਦਿੱਲੀ ਨੂੰ।
ਹਾਂ। ਬਸ ਅੱਗੇ ਵੱਧ ਜਾਵਾਂਗੇ, ਅੱਗੇ ਵੱਧ ਜਾਵਾਂਗੇ।
ਹਾਂ ਹਾਂ, ਫਿਰ ਆਪਾਂ Mansa ਦਾ ਚੱਕਾਂਗੇ।
ਹਾਂ। ਹਾਂ।
ਠੀਕ ਹੈ।
ਹੋਰ ਸੁਣਾ।
ਹੋਰ ਕੁਛ ਨਹੀਂ, ਚੱਲੀਏ ਫਿਰ।
ਚਲੇ ਗਏ ਆਪਾਂ ਚੱਲੇ ਹੋਰ ਆ।
ਹਾਂ ਚੱਲ ਕਰੀਏ ਪਲੈਨਿੰਗ ਉੱਥੇ Mansa ਦੀ।
ਹਾਂ, ਆਪਾਂ ਕੱਢਣ ਤੱਕ ਦੇਖਦੇ ਆ।
ਹੈਂ,
ਕੱਢਣ ਤੱਕ ਦੇਖਦੇ ਆਪਾਂ।
ਘਰੇ ਫੇਰ ਆਵਾਂਗੇ।
ਘਰੇ ਕੋਲੇ ਆਪਾਂ ਗੇੜਾ ਫੇਰ ਮਾਰ ਲਾਂਗੇ, ਜੋ ਬਣਾਉਣਾ ਹੈ ਉਹ ਗੇੜਾ ਮਾਰਾਂਗੇ।
ਹਾਂ, ਰੈਨੋਵੇਸ਼ਨ ਕਰਨੀ ਸੀ ਜਦੋਂ ਹੈਂ ਉਦੋਂ ਆਵਾਂਗੇ।
ਹਾਂ, ਉਦੋਂ ਆਵਾਂਗੇ ਆਪਾਂ, ਉਦੋਂ।
ਠੀਕ ਹੈ, ਚੱਲ ਫਿਰ ਚੱਲੀਏ।
ਹਾਂ। ਚੱਲ।